ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਆਓ ਸਭ ਸੰਗਤਾਂ ਨੂੰ ਪਤਾ ਹੀ ਹੈ ਕਿ ਜਿਹੜਾ ਆਪਣਾ ਬੰਨ੍ਹ ਦੀ ਜਿਹੜੀ ਅਰਦਾਸ ਬੇਨਤੀ ਹੋ ਗਈ ਆ, ਤੇ ਹੁਣ ਬੰਨ੍ਹ ਨੂੰ ਬੰਨ੍ਹਣਾ ਹੁਣ ਸ਼ੁਰੂ ਕਰਨਾ ਆਪਾਂ। ਤੇ ਹੁਣ ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਆ ਇੱਥੇ, ਮਿੱਟੀ ਦੀ, ਡੀਜ਼ਲ ਦੀ, ਖਾਲੀ ਬੋਰਿਆਂ ਦੀ, ਇਹਨਾਂ ਚੀਜ਼ਾਂ ਦੀ ਬਹੁਤ ਲੋੜ ਆ। ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹ ਚੀਜ਼ ਵੱਧ ਤੋਂ ਵੱਧ ਪਹੁੰਚਾਈ ਜਾਵੇ। ਤੇ ਬਾਕੀ ਅੱਜ ਸੰਤ ਮਹਾਂਪੁਰਸ਼ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਵੀ ਅੱਜ ਪਹੁੰਚ ਰਹੇ ਆ ਆਪਣੇ ਕੋਲੇ। ਅੱਜ ਉਹਨਾਂ ਨੇ ਵੀ ਅਰਦਾਸ ਬੇਨਤੀ ਕਰਨਗੇ। ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਹਾਂ ਆਪਾਂ ਉੱਥੇ ਗੁਰਦੁਆਰਾ ਸਾਹਿਬ ਜਾ ਕੇ, ਬਾਬਾ ਬਿਧੀ ਚੰਦ। ਤੇ ਬਾਕੀ ਸਾਰੇ ਵੀਰਾਂ ਨੂੰ ਫੇਰ ਦੁਬਾਰਾ ਬੇਨਤੀ ਹੈ ਕਿ ਮਿੱਟੀ ਵੱਧ ਤੋਂ ਵੱਧ ਪਹੁੰਚਾਈ ਜਾਵੇ ਇੱਥੇ ਤੇ ਡੀਜ਼ਲ, ਕਿਉਂਕਿ ਡੀਜ਼ਲ ਨਾਲ ਮਸ਼ੀਨਰੀ ਚੱਲਣੀ ਆ ਤੇ ਜਿਹੜਾ ਮਿੱਟੀ ਆ, ਮਿੱਟੀ ਨਾਲ ਬੰਨ੍ਹ ਬਚਣਾ ਵਾ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਮਿੱਟੀ ਤੇ ਡੀਜ਼ਲ ਵੱਧ ਤੋਂ ਵੱਧ ਪਿੰਡ ਆਹਲੀ ਕਲਾਂ ਪਹੁੰਚਾਇਆ ਜਾਵੇ।
ਅੱਛਾ, ਪਤਾ ਗੱਲ ਕੀ ਪੁੱਤ, ਤੈਨੂੰ ਨਾ, ਤੂੰ ਮਨ ਬਣਾਓ ਮਾੜਾ ਜਿਹਾ, ਕੋਈ ਕਿਤੇ ਘਾਟ ਹੀ ਨਹੀਂ ਰਹਿਣੀ।
ਹਾਂ।
10,000 ਮੈਂ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰੁਪਈਆ ਜਥੇਦਾਰ ਰਣਜੀਤ ਸਿੰਘ ਵੱਲੋਂ, ਕੁਲਵਿੰਦਰ ਸਿੰਘ ਨੰਬਰਦਾਰ ਪਰਿਵਾਰ ਵੱਲੋਂ 10,000 ਰੁਪਈਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
50,000 ਰੁਪਈਆ ਗੁਰਦੌਲ ਸਿੰਘ ਸਰਪੰਚ ਵੱਲੋਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲੱਖ ਰੁਪਈਆ ਸਾਡਾ ਲੈ।
50,000 ਵਿਰਸਾ ਸਿੰਘ, ਸਰਪੰਚ ਆਹਲੀ ਖੁਰਦ ਤੋਂ ਤੇ 1 ਲੱਖ ਰੁਪਈਆ ਸਰਦਾਰ ਸਮਿੰਦਰ ਸਿੰਘ ਸਰਪੰਚ ਵੱਲੋਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
10,000 ਰੁਪਈਆ ਨਰਵੈਲ ਵੱਲੋਂ, ਨਰਵੈਲ ਸਿੰਘ ਵੱਲੋਂ, ਚੱਕੀ ਵਾਲੇ ਵੱਲੋਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
10,000 ਰੁਪਈਆ ਆਪਣੇ ਸ਼ਾਹ ਹਰਿਆਣੇ ਵਾਲੇ ਵੱਜਦੇ ਆ, ਜਿਹੜੇ ਆਪਣੇ ਆਹਲੀ ਖੁਰਦ ਬੈਠੇ, ਉਹਨਾਂ ਵੱਲੋਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਤਾ ਗੱਲ ਕੀ, ਤੈਨੂੰ ਮੈਂ ਆਖਿਆ ਵੀ ਮਨ ਬਣਾ ਲਓ। ਜਿਹੜਾ ਆਂਹਦੇ ਨਾ ਵੀ ਇੱਕ ਕਦਮ ਉਧਰ ਤੁਰੋ, 10 ਕਦਮ ਆਉਂਦਾ। ਉਹ ਉੱਥੇ ਨਹੀਂ ਬੈਠਾ ਬੰਨ੍ਹ ਤੇ 10 ਕਦਮ ਤੁਰ ਗਿਆ, ਆਹ ਇੱਕ ਕਦਮ ਆ। ਜੇ ਤੂੰ ਆਲੀ ਡੱਕ ਦਿੰਦੇ ਹੋ, ਤੇ ਅਸੀਂ ਕੋਈ ਨਾ ਕੋਈ ਹੱਲ ਕਰਨਾ ਸੀ ਕਿ ਪਿੱਛੋਂ ਭਾਵੇਂ 50 ਕਿੱਲੇ ਵਲਣੇ ਪੈਣ। ਤੇ ਸਾਡੇ ਦਿਮਾਗ 'ਚ ਸਿੱਧੀ ਗੱਲ ਇਹ ਵੀ ਆ ਕਿ ਭੈਣ ਦੀ ਲੈ ਭਾਵੇਂ ਸਾਨੂੰ 10 ਕਿੱਲੇ ਕੋਲੋਂ ਦੇਣੇ ਪੈਣ, ਸੰਗਤ ਨੂੰ ਕਹਿਣਾ ਪਰ ਗਰਦੌਰ ਹੋਣ ਕੱਟ ਲਾ ਕੇ ਦੇਣੇ ਪੈਣ, ਤੇ ਨਾਲੇ ਢਾਹ ਵਾਲਾ ਕੰਮ ਫਿਰ ਦੂਰ ਹੋ ਜਾਣਾ। ਪਰ ਅਸੀਂ ਆਂਹਦੇ ਇਹ ਨਹੀਂ।
1000
ਰੁਪਈਆ ਲੈਂਬਰ ਵੱਲੋਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੈਨੂੰ ਬਾਹਰ ਕੱਢ ਕੇ ਤੇ ਅਸੀਂ ਬਚਾਈਏ। ਤੇ ਜੇ ਵੀ ਅਗਲਾ ਨਾ ਮੰਨੂ ਤੇ ਫੇਰ ਤੇ ਸੋਚਣਾ ਲੱਗੇ। ਠੀਕ ਨਹੀਂ ਗੱਲ? ਤੇ ਹਾਂ, ਇਹ ਵੀ ਸਵੇਰ ਦੀ ਸੈਰ ਹੁੰਦੀ, ਜੇ ਅਗਲਾ ਬਿਲਕੁਲ ਹੀ ਨਾ ਮੰਨੇ, ਭਾਈ ਗੁਰਮੁਖ ਸਿੰਘ ਫੁੱਫੜ ਦਾ ਫੋਨ ਆਉਂਦਾ, ਉਹਨੇ ਪਤਾ ਉਹ ਪੁੱਛਿਆ ਬੰਦਾ ਸਾਡਾ ਭਣੋਈਆ ਕਿੱਦਾਂ ਦੇ ਵਿਚਾਰ ਹੋਣੇ ਆ।
ਨਾਲੇ ਬਾਕੀ ਵੱਜਦੀ ਆ ਜੀ ਸਾਰੀ।
ਜੇ ਆਪਾਂ ਬਾਹਰ ਕੱਢਾਂਗੇ ਫਿਰ ਨੁਕਸਾਨ ਹੀ ਆ। ਉੱਥੇ ਵੀ ਇਹ ਸੋਚ ਬਣਦੀ ਵੀ ਯਾਰ ਬਾਹਰ ਵਾਲੇ 4 ਕਿੱਲੇ ਫਿਰ ਦੂਰ ਵਾਲ ਲਾਂਗੇ, ਉਹ ਇਹੋ ਪੈਲੀ ਜਿਹਨੂੰ ਉਹਨੂੰ ਦੇ ਦਾਂਗੇ ਫਿਰ ਇਹਦੇ ਵਿੱਚ।
ਲਓ ਜੀ, ਅੱਜ ਘੋੜੀ ਦੀ ਕਰਾ ਦੇ ਨਵ੍ਹਾਈ ਧਵਾਈ। ਪਹਿਲਾਂ ਮਾਰਿਆ ਇਹਨੂੰ ਸ਼ੈਂਪੂ, ਹੁਣ ਖੱਟੀ ਲੱਸੀ ਪਾ ਕੇ ਸਰ੍ਹੋਂ ਦਾ ਤੇਲ ਐਨ ਲਸ਼ਕਾ ਤੀ ਕਰਮਾਂ ਵਾਲੀ ਕਰੀ।
ਇਹਨੂੰ ਨਾ ਜਿਹੜੀ ਇਹਨੂੰ ਮੰਨ ਲਓ ਇੱਕ ਖਾਰਸ਼ ਖੁਰਸ਼ ਨਹੀਂ ਹੁੰਦੀ ਲੱਸੀ ਨਾਲ, ਤੇ ਇੱਕ ਮੰਨ ਲਓ ਆਪਣੀ ਉਹਨੂੰ ਨਵਾ ਨੁਵਾ ਕਰਮਾਂ ਨੂੰ ਸੁਕਾ ਕੇ ਮਾਰ ਕੇ ਸੁੱਕਾ ਕੱਪੜਾ। ਇਹ ਆਪਣੀ ਰਾਣੀ ਸੁੰਦਰਾ। ਦਲੇਰ ਸਿੰਘ ਨਵਾ ਰਿਹਾ ਅੱਜ, ਦਲੇਰ ਸਿੰਘ ਸੇਵਾ ਲੁੱਟ ਰਿਹਾ ਅੱਜ। ਮੋਦੀ, ਤੂੰ ਕਰ ਲੈ ਕੁਛ। ਹੁਣ ਐ ਮਾਂ ਦੀ ਲਿਸ਼ਕਾਂ ਮੇਰਾ ਕਰਤੀ ਕਾਲੀ ਸ਼ਾਹ ਕਰੀ। ਗਰਮੀ ਨਾਲ ਬੌਂਦਲੀ ਪਈ ਵਿਚਾਰੀ। ਤੁਹਾਨੂੰ ਮੈਂ ਕੱਲ੍ਹ ਵੀ ਆਖਿਆ ਨਾ, ਤੂੰ ਕੱਲ੍ਹ ਨਵਾਈ ਨਹੀਂ ਪਾਉ ਤੁਸੀਂ ਕੱਲ੍ਹ। ਪੁੱਛਿਆ ਰਾਜੂ ਨੂੰ। ਲੈ ਵੀ ਨਿੱਤੀ ਨਵਾ ਕਰਮਾਂ ਵਾਲੀ। ਐ ਮੱਛਰ ਕੀ ਕਰੀ ਹੁਣ। ਧਿਆਨ ਨਾਲ, ਸੱਟ ਨਾ ਲਵਾ ਲਿਓ। ਧਿਆਨ ਨਾਲ ਮੋਦੀ। ਡੰਗਰ ਸਾਰੇ ਨਵਾ ਨਵਾ ਬੰਨ੍ਹੇ ਖੜੇ ਆ, ਵੇਖ ਲਓ ਸਾਡੇ ਬੰਦੇ ਨੇ ਕਿਸ ਤਰ੍ਹਾਂ ਲਿਸ਼ਕਾਏ। ਪੱਖਾ ਚੱਲਦਾ ਨਾ ਉੱਤੇ? ਬੰਦ ਬਾ। ਹੁਣ ਆਪਾਂ ਪਹੁੰਚ ਗਏ ਹਾਂ ਸੁਲਤਾਨਪੁਰ ਲੋਧੀ, ਨਿਰਮਲ ਕੁਟੀਆ ਸੀਚੇਵਾਲ। ਇੱਥੋਂ ਆਪਾਂ ਲੈ ਕੇ ਜਾਣਾ ਵਾ ਤੰਬੂ। ਸਕੰਜਾ ਬਣਾਇਆ ਬਾਬਿਆਂ ਨੇ 20 ਬਾਈ 20 ਦਾ, ਤੇ ਉਹ ਆਪਾਂ ਲੈ ਕੇ ਜਾਣਾ ਇੱਥੋਂ, ਅੱਜ ਲੈਣ ਆਏ ਉਹਨੂੰ, ਟਰਾਲੀ ਵਿੱਚ ਲੈ ਕੇ ਜਾਵਾਂਗੇ। ਤੇ ਆਪਣੇ ਸੁਲਤਾਨਪੁਰ ਲੋਧੀ ਬਾਬੇ ਜੀ ਦਾ ਡੇਰਾ ਵਾ। ਆਪਾਂ ਜੋ ਲੈਣਾ ਸਕੰਜਾ ਜਿਹਾ, ਉਹ ਤਾਂ ਲੈਣ ਆਏ ਆ ਕਿ ਉੱਥੇ ਜਿੱਥੇ ਆ ਬੰਨ੍ਹ ਬਣਾਉਣਾ ਸ਼ੁਰੂ ਕਰਨਾ ਵਾ, ਉਹਦੇ ਵਾਸਤੇ ਮਤਲਬ ਪੜਾਅ ਬਣਾਉਣਾ ਬਹਿਣ ਉੱਠਣ ਵਾਸਤੇ, ਗੱਫਾ ਪਾਣੀ ਰੱਖਣ ਵਾਸਤੇ ਪ੍ਰਸ਼ਾਦੀ, ਤੇ ਉਹਦਾ ਕਰਕੇ ਉਹਨੂੰ ਲੈਣ ਆਏ ਅੱਜ।
ਲਓ ਜੀ, ਕਰ ਲਿਆ ਲੋਡ ਆਪਾਂ ਤੰਬੂ ਵਾਲਾ ਜੁਗਾੜ। ਇਹ ਬਾਬਿਆਂ ਦੀ ਵਰਕਸ਼ਾਪ ਆ।
ਉਹ ਜਿਹੜੇ ਦੂਜੇ ਨਾ, ਉਹ ਹੈਗੇ।
ਇੱਥੇ ਬਾਬਿਆਂ ਦੀ ਸਿੰਘ ਆਪੇ ਹੀ ਸਾਰਾ ਕੁਝ ਤਿਆਰ ਕਰਦੇ ਆ, ਬੋੜੇ ਜਿੱਦਾਂ ਬੇੜੇ ਵੱਡੇ, ਛੋਟੇ ਬੋਟ, ਹਰ ਇੱਕ ਚੀਜ਼ ਦੇ ਮਰਜ਼ੀ ਚੀਜ਼ ਮਤਲਬ ਤੁਸੀਂ ਤਿਆਰ ਕਰਾ ਸਕਦੇ ਆ। ਸਾਰੀ ਸਹੂਲਤ ਇੱਥੇ ਹੈਗੀ ਆ, ਹਰ ਇੱਕ ਮਸ਼ੀਨਰੀ ਹੈਗੀ ਇੱਥੇ ਬਾਬਿਆਂ ਕੋਲੇ, ਸਾਰੇ ਫੋਰਮੈਨ ਹੈਗੇ ਹਰ ਇੱਕ ਚੀਜ਼ ਦੇ। ਤੇ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਆਪ ਤਿਆਰ ਕਰਦੇ ਸਾਰੀਆਂ ਇੱਥੇ।
ਉਹ ਫਿਰ
ਲੁਧਿਆਣੇ ਵਾਲੀ ਬੱਸੇ ਆਉਣਾ ਨਾ ਫਿਰ, ਪਰ ਲੁਧਿਆਣੇ ਵਾਲੀ ਸ਼ਾਮਾਂ ਨੂੰ ਆਉਂਦੀ ਹੁੰਦੀ।
ਨਹੀਂ, ਨਹੀਂ, ਉਹੀ ਹੋਣੀ ਫਰੀਦਕੋਟ ਵਾਲੀ।
ਸਮਰਾਲਾ ਕੇ ਹਿਸਾਰ ਕਿੱਥੋਂ ਸੀ ਯਾਰ?
ਜੇ ਹਿਸਾਰ ਆ ਫੇਰ ਤੇ ਹਰਿਆਣੇ ਚੋਂ।
ਤੇਲ ਵਾਲਾ ਮੰਗਾਇਆ ਨੇ।
ਹਿਸਾਰ ਤੇ ਹਰਿਆਣੇ ਚ। ਚੱਲ ਫਿਰ ਨਰਵੈਲ ਕਿੱਥੇ ਆ?
ਪੰਪ ਜਿੱਦਾਂ ਪੰਪ ਵਾਲਾ ਸਿਸਟਮ ਜਿਹਾ ਬਣ ਜਾਂਦਾ।
ਚੱਲ ਯਾਰ,
ਮੋਟਰ ਜੀ। ਸਾਰੇ ਰੈਡੀ।
ਚੜ੍ਹ ਜੀਏ?
ਹਾਂ। ਚਲੋ ਜਵਾਨੋ, ਹੱਥ ਸਾਰੇ ਜਣੇ।
ਡਰੋਨ ਸਪਰੇ ਕਰਨ ਵਾਲਾ।
ਹਾਂ, ਡਿੱਗਣ ਦੀ ਆ ਸਪਰੇ ਕਿੰਨੀ ਥੱਲੇ।
ਸਪਰੇ ਕਰਨ ਦੇ ਅੱਜ ਡਰੋਨ ਨਾਲ, ਡੈਮੋ ਲੈ ਕੇ ਆਏ ਵੀਰ।
ਫਿਰ ਤੇ ਜਾ ਕੇ ਬੰਦ ਕਰ ਦਿੰਦਾ ਵਾ।
ਇਹ ਡੈਮੋ ਦੇਣ ਆਏ ਆਪਾਂ ਨੂੰ ਪਿੰਡ ਆਲੀ ਕਲਾਂ।
ਹਲੇ ਮੌਜਾਂ ਬਣ ਗਈਆਂ।
ਇਹ ਤਾਂ ਨਜ਼ਾਰਾ ਹੀ ਕਿੱਧਰ ਬਣਾਉਣਾ।
ਆਹੋ।
ਜਾਨ ਬਾਜੂ ਆਪਣੀ ਉਤਰਾਂ।
ਜਾਨ ਇਹ ਪੈਲੀ ਵੀ ਦੱਸ ਦਿੰਦਾ ਵੀ ਇੰਨੀ ਪੈਲੀ ਆ।
ਹਾਂ।
ਹਾਂ, ਮਿਣਤੀ ਵੀ ਕਰਦਾ ਨਾਲੋਂ ਨਾਲ ਹੀ।
ਫਿਰ ਆਪਾਂ ਰਹਿਣ ਦਈਏ।
ਇੱਥੇ ਠੀਕ ਆ, ਇੱਥੇ ਸਹੀ ਨਹੀਂ ਯਾਰ, ਸਹੀ ਆ। ਇੱਥੇ ਨਹੀਂ ਆ।
ਹੁਣ ਉੱਥੇ ਰੱਖ ਪਹਿਲਾਂ ਵਾਲੀ ਜਗ੍ਹਾ।
ਹਾਂਜੀ, ਅੱਜ ਆਪਾਂ ਪਹੁੰਚੇ ਆਂ ਆਲੀ ਪਿੰਡ ਤੇ ਬਾਕੀ ਕਿਸ ਚੀਜ਼ ਦੀ ਲੋੜ ਹੈਗੀ ਆ ਤੇ ਬਾਕੀ ਉਹ ਬਾਈ ਹੋਣੀ ਦੱਸਣਗੇ।
ਆ ਵੀਰ ਹੋਣੀ ਸਾਡੇ ਤੋਂ ਅੱਜ ਪਹੁੰਚੇ ਆ, ਪਿੰਡ ਸਾਡਾ ਆਲੀ ਖੁਰਦ, ਤਹਿਸੀਲ ਸੁਲਤਾਨਪੁਰ ਲੋਧੀ। ਤੇ ਜੋ ਕਿ ਆਪ ਸਭ ਸੰਗਤਾਂ ਨੂੰ ਪਤਾ ਵੀ ਆ, ਹੁਣ ਪਾਣੀ ਆਪਣਾ ਡਾਊਨ ਹੋ ਚੁੱਕਾ ਵਾ। ਇਸ ਟਾਈਮ ਸਭ ਤੋਂ ਸਾਨੂੰ ਜ਼ਿਆਦਾ ਜ਼ਰੂਰਤ ਆ ਮਿੱਟੀ ਦੀ, ਤੋੜਿਆਂ ਦੀ, ਤੇ ਜਿਹੜਾ ਕਿ ਹਜ਼ਾਰਾਂ ਹੀ ਸਭ ਤੋਂ ਜਿਹੜੀ ਮਹੱਤਵ ਚੀਜ਼ ਆ ਉਹ ਆ ਡੀਜ਼ਲ, ਜੋ ਕਿ ਹਜ਼ਾਰਾਂ ਹੀ ਲੀਟਰ ਲੱਗ ਜਾਣਾ ਵਾ। ਤੇ ਵੀਰ ਹੋਣੀ ਸਾਡੇ ਤੋਂ 2 ਦਿਨ 3 ਦਿਨ ਹੋ ਗਏ ਕੰਟੈਕਟ ਕਰਦੇ ਪਏ ਸੀ ਤੇ ਅੱਜ ਇਹ ਸਾਡੇ ਤੋਂ ਪਹੁੰਚੇ ਤੇ ਇਹਨਾਂ ਕਿਹਾ, ਇਹਨਾਂ ਨੂੰ ਅਸੀਂ ਇਹ ਕਹਿੰਦਾ ਮੌਕਾ ਵੇਖ ਕੇ ਤੁਹਾਨੂੰ ਜਿੱਦਾਂ ਲੱਗਦਾ ਵਾ ਤੇ ਉੱਥੇ ਮਤਲਬ ਤੁਸੀਂ ਉਸ ਹਿਸਾਬ ਨਾਲ ਸਾਡੀ ਹੈਲਪ ਕਰੋ।
ਤੇ ਬਾਕੀ ਮੈਂ ਬਾਈਆਂ ਦਾ ਵਿੱਚ ਨੰਬਰ ਤੇ ਆਈਡੀ ਕਰੂੰਗਾ ਤੇ ਉੱਤੇ ਮੈਸੇਜ ਕਰਕੇ ਸਾਰੇ ਵੀਰ ਪਹੁੰਚਿਓ ਇੱਥੇ।
ਤੇ ਅਗਰ ਜੇ ਕਿਸੇ ਵੀਰ ਨੇ ਮਤਲਬ ਸਾਨੂੰ ਪੇਮੈਂਟ ਕਰਨੀ ਆ, ਉਹ ਸਾਡੇ ਨਗਰ ਵੱਲੋਂ ਇੱਕ ਸਰਬ ਪੰਚਾਇਤ ਵੱਲੋਂ ਇੱਕ ਸਾਂਝਾ ਖਾਤਾ ਵੀ ਖੋਲ੍ਹਿਆ ਗਿਆ ਵਾ, ਉਹ ਵੀ ਵੀਰ ਹੋਣੀ ਨਾਲ ਤੁਹਾਨੂੰ ਮੈਂਸ਼ਨ ਕਰ ਦੇਣਗੇ। ਖਾਲਸਾ, ਸਹੀ ਆ।
ਨਹੀਂ ਨਹੀਂ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆ ਤੁਸੀਂ ਵੀਰ ਉਹਨਾਂ ਨੂੰ ਤੇ ਜਾਣਦੇ ਆ, ਤੇ ਇਹ ਵੀਰ ਹੋਣੀ ਅੱਜ ਆਪਣੇ ਕੋਲ ਪਹੁੰਚੇ ਆ ਪਿੰਡ ਆਲੀ ਖੁਰਦ। ਤੇ ਇਹਨਾਂ ਨੇ ਵੀਰ ਹੋਣਾਂ ਨੇ ਮਤਲਬ ਆਪਣੇ ਤੋਂ 2-3 ਦਿਨ ਹੋ ਗਏ ਆਪਣੇ ਕੰਟੈਕਟ ਦੇ ਵਿੱਚ ਹੀ। ਵੀਰ ਹੋਣੀ ਸਾਨੂੰ ਕਹਿੰਦੇ ਵੀ ਦੱਸੋ ਤੁਹਾਨੂੰ ਕਿਹੜੀ ਚੀਜ਼ ਦੀ ਲੋੜ ਆ। ਤੇ ਆਪ ਸਭ ਆਪਾਂ ਨੂੰ ਪਤਾ ਹੀ ਆ ਵੀ ਵੀਰ ਹੋਣਾਂ ਨੂੰ ਮੈਂ ਇਹਨਾਂ ਨੂੰ ਦੱਸ ਦਿੱਤਾ ਵੀ ਸਾਨੂੰ ਮਿੱਟੀ ਦੀ ਲੋੜ ਆ ਤੇ ਸਾਨੂੰ ਵੱਧ ਤੋਂ ਵੱਧ ਜਿਹੜੀ ਇੱਕ ਖਾਲੀ ਤੋੜਿਆਂ ਦੀ ਜਾਂ ਤਾਰ ਦੀ, ਤੇ ਜਿਹੜੀ ਸਭ ਤੋਂ ਮਹੱਤਵ ਚੀਜ਼ ਆ ਉਹ ਆਪਣਾ ਡੀਜ਼ਲ, ਵੀ ਪਤਾ ਨਹੀਂ ਕਿੰਨਾ ਕੁ ਆਪਣਾ ਡੀਜ਼ਲ ਲੱਗ ਜਾਣਾ। ਤੇ ਵੀਰ ਹੋਣਾਂ ਨੇ ਆਪਾਂ ਨੂੰ ਭਰੋਸਾ ਦਿੱਤਾ ਵੀ ਸਾਡੇ ਵੱਲੋਂ ਜਿੰਨਾ ਵੀ ਹੋ ਸਕਦਾ ਤੁਹਾਡੀ ਵੱਧ ਤੋਂ ਵੱਧ ਅਸੀਂ ਮਦਦ ਕਰਾਂਗੇ। ਤੇ ਸਾਡਾ ਪਿੰਡ ਨਗਰ ਆਲੀ ਖੁਰਦ ਇਹਨਾਂ ਇੱਥੋਂ ਪਹੁੰਚ, ਇਹ ਆਪਣੇ ਪਿੰਡ ਪਹੁੰਚੇ ਤੇ ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।